ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਦੇ, ਕੀ ਹਾਲ ਚਾਲ ਆ? ਆਸ ਕਰਦੇ ਆ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤਾਂ ਬਾਈ ਮੈਂ ਛੋਟੀ ਜੀ ਇੱਕ ਰਿਕਵੈਸਟ ਕੀਤੀ ਸੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਵੀ ਰਲ ਮਿਲ ਕੇ ਅ, ਸਾਨੂੰ ਇੱਥੇ ਛੋਟਾ ਜਿਹਾ ਸ਼ੈੱਡ ਪਾ ਦਿਓ ਵੀ ਸਾਡੇ ਕੋਲੇ ਬੱਚੇ ਅ, ਕਾਫੀ ਤੁਹਾਨੂੰ ਪਤਾ ਹਨਾ ਬਿਮਾਰ ਅ, ਹਾਲਤ 'ਚ ਆਉਂਦੇ ਆ ਜੀ। ਤੇ ਬਈ ਸਾਨੂੰ ਇਲਾਜ ਕਰਨਾ, ਬੋਤਲਾਂ, ਟੀਕੇ ਜਿਵੇਂ ਤੁਸੀਂ ਦੇਖਦੇ ਹੋ ਵੀ ਆਪਾਂ ਡੇਲੀ ਲਾਉਣੇ ਆ ਹਨਾ, ਤੇ ਸਾਨੂੰ ਇੱਥੇ ਬਈ ਧੁੱਪ ਹੁੰਦੀ ਹੈ, ਬਹੁਤ ਔਖਾ ਹੋ ਜਾਂਦਾ। ਚਲੋ ਆਪਾਂ ਤਾਂ ਧੁੱਪ ਬਰਦਾਸ਼ਤ ਕਰ ਲੈਂਦੇ ਆ ਹਨਾ, ਡਾਕਟਰ ਵੀ ਕਰ ਲੈਂਦੇ, ਤੇ ਬਈ ਅ, ਜਿਹੜੇ ਬੇਜ਼ਬਾਨ ਆ ਇਹਨਾਂ ਨੂੰ ਧੁੱਪ ਬਰਦਾਸ਼ਤ ਕਰਨੀ ਬਹੁਤ ਔਖੀ ਆ। ਤਾਂ ਮੈਂ ਇਸ ਕਰਕੇ ਤੁਹਾਨੂੰ ਅਪੀਲ ਕਰਦਾ ਵੀ ਅ, ਸਾਨੂੰ ਛੋਟਾ ਜਿਹਾ ਇੱਥੇ ਸ਼ੈੱਡ ਪਾ ਦਿਓ ਜੀ। ਬਾਕੀ ਆ ਖਾਲਸਾ ਜੀ ਲੱਗੇ ਹੋਏ ਅੱਜ ਸੇਵਾ ਕਰਾਈ ਜਾਂਦੇ ਆ। ਇੱਧਰ ਆ ਜਗ੍ਹਾ ਆਪਾਂ ਸਾਫ਼ ਕਰਦੇ ਆ ਅੱਜ, ਤੇ ਹੌਲੀ ਹੌਲੀ ਚਲੋ ਮਾਲਕ ਦੀ ਮਿਹਰ ਹੋਈ ਤਾਂ ਆਪਾਂ ਖੁੱਲੀ ਜਗ੍ਹਾ ਲੈ ਕੇ ਵੀ ਜੇ ਤੁਹਾਡਾ ਸਾਥ ਮਿਲਿਆ ਹਨਾ, ਖੁੱਲੀ ਜਗ੍ਹਾ ਲੈ ਕੇ ਨਾ ਅਸੀਂ ਸ਼ੈਲਟਰ ਬਣਾ ਲਾਂਗੇ। ਪਰ ਇੱਕ ਵਾਰੀ ਸਾਨੂੰ ਬਈ ਔਖਾ ਸਾਨੂੰ, ਕਿਉਂਕਿ ਫੋਨ ਸਾਰੇ ਪੰਜਾਬ ਤੋਂ ਲੋਕ ਕਰਦੇ ਆ ਵੀ ਸਾਡੇ ਕੋਲੇ ਕੋਈ ਬਿਮਾਰ ਡੌਗ ਆ ਬਈ ਲੈ ਜਾਓ ਇਹਨੂੰ ਲੈ ਜਾਓ, ਪਰ ਲਿਜਾ ਕੇ ਬਈ ਰੱਖੀਏ ਕਿੱਥੇ, ਅਹ ਸਾਡੇ ਕੋਲੇ ਜਗ੍ਹਾ ਹੈ ਨੀ ਗੀ। ਤੇ ਚਲੋ ਹੁਣ ਇੱਥੇ ਮੇਰੀ ਅਹ, ਰੇਹੜੀ ਠੱਲਣ ਵਾਲੀ ਜਗ੍ਹਾ ਸੀਗੀ, ਤੇ ਚਲੋ ਮੈਂ ਰੇਹੜੀ ਹੋਰ ਕਿਸੇ ਪਾਸੇ ਠੱਲ ਲਿਆ ਕਰਾਂਗੇ ਵੀ ਇੱਕ ਵਾਰੀ ਆਪਾਂ ਇੱਥੇ ਅਹ, ਪੰਜ ਚਾਰ ਚਾਦਰਾਂ ਪਾ ਕੇ ਤੇ ਇਹਨੂੰ ਆਪਾਂ ਕਰ ਲੈਨੇ ਆ। ਅਹ, ਇੱਟਾਂ ਲੱਗਣੀਆਂ ਹਜ਼ਾਰ ਕੁ ਇੱਟ ਆ ਬਈ, ਬਾਕੀ ਚੈਨਰ ਵਗੈਰਾ ਹੋ ਗਏ, ਅਹ, ਦੋ ਤਿੰਨ ਗੱਟੇ ਸੀਮੈਂਟ ਦੇ, ਬਜਰੀ, ਰੇਤਾ ਹਨਾ। ਤੇ ਜੇ ਕੋਈ ਵੀ ਭੈਣ ਭਰਾ ਸਾਨੂੰ ਇੰਨੀ ਕੁ ਹੈਲਪ ਕਰਦੇ, ਸਾਨੂੰ ਸਮਾਨ ਦਵਾ ਦਿਓ ਤੇ ਬਈ ਇਹ ਅਹ, ਬਹੁਤ ਪਤਾ ਨਹੀਂ ਕਿੰਨੀਆਂ ਕੁ ਇਹ ਬੇਜ਼ਬਾਨ ਅਹ, ਅਸੀਸਾਂ ਦੇਣਗੇ, ਕਿੰਨਾ ਕੁ ਤੁਹਾਡਾ ਮੰਨ ਕੇ ਚੱਲੋ। ਇੱਕ ਗੱਲ ਮੈਂ ਹੋਰ ਕਹਿਣਾ ਵੀ ਇਹ ਬੇਜ਼ਬਾਨਾਂ ਦੀ ਸੇਵਾ ਦਾ ਫਲ ਇਹ ਮਾਲਕ ਕਿਤੇ ਨਾ ਕਿਤੇ ਬਈ ਜ਼ਰੂਰ ਦਿੰਦਾ ਆਪਾਂ ਨੂੰ, ਲੇਟ ਫੇਟ ਵੇਲਾ ਕਵੇਲਾ ਹੋ ਜਾਂਦਾ। ਤੇ ਬਾਕੀ ਆਹ ਖਾਲਸਾ ਹੀ ਲੱਗੇ ਹੋਏ ਅੱਜ ਸੇਵਾ ਕਰਾਉਣ, ਗਿਆਨੀ ਅਹ ਪ੍ਰਾਹੁਣਾ ਜੀ ਬਈ ਵੈਸੇ ਤਾਂ ਸਾਡਾ। ਤੇ ਆਪਾਂ ਪੁੱਛਦੇ ਹਾਂ, ਖਾਲਸਾ ਜੀ ਕੀ ਕਹਿਣਾ ਚਾਹੋਗੇ ਜੀ ਆਪਣੀ ਸੇਵਾ ਬਾਰੇ?
ਮੈਂ ਕੀ ਕਵਾਂ ਹੁਣ ਬਾਬਾ ਯਾਰ, ਤੁਸੀਂ ਕਹਿ ਤਾਂ ਦਿੱਤਾ ਵੀ ਸੇਵਾ ਕਰਿਆ ਕਰੋ ਜਾਨਵਰਾਂ ਦੀ ਬਸ।
ਬਾਬਾ ਹਾਂ, ਸੇਵਾ ਕਰਿਆ ਕਰੋ ਜੀ, ਇਹ ਬੇਜ਼ਬਾਨ ਆ ਬਈ, ਅਹ ਇਹਨਾਂ ਦੀ ਸੇਵਾ ਕਰਿਆ ਕਰੋ। ਅਹ ਇਹਨਾਂ ਨੇ ਬੋਲ ਕੇ ਆਪਣੇ ਤੋਂ ਕੁਝ ਨਹੀਂ ਮੰਗ ਲੈਣਾਗਾ। ਅਹ ਰੋਟੀ ਦੀ ਆਪਾਂ ਜੇ ਬੁਰਕੀ ਪਾ ਦਿਆਂਗੇ ਤਾਂ ਖਾ ਲੈਣਗੇ, ਤੇ ਨਾ ਵੀ ਪਾਓਗੇ ਤਾਂ ਤਾਂ ਵੀ ਕੋਈ ਨਹੀਂ ਇਹਨਾਂ ਨੇ ਤੁਹਾਨੂੰ ਕਹਿਣਾ ਨਾ। ਨਾ ਜੁਗਨੀ, ਉਹਦਾ ਜੁਗਨੀ ਕਹਿੰਦੀ ਵੀ ਇੱਧਰ ਇੱਧਰ ਨੇੜੇ ਨਾ ਹੋ, ਕਹਿੰਦੀ ਇੱਥੇ ਵੇਖੀ ਇੱਧਰ ਆ ਜੁਗਨੀ ਆ ਬਈ, ਇਹਦਾ ਬੱਚਿਆਂ ਵਾਲਾ ਆਪਰੇਸ਼ਨ ਹੋਇਆ ਹੋਇਆ, ਤੁਹਾਨੂੰ ਪਤਾ ਹੀ ਹੈ ਜਿਵੇਂ ਹਨਾ। ਤੇ ਠੀਕ ਆ, ਹੁਣ ਅੱਜ ਇਹਦੀ ਪੱਟੀ ਲਾਉਣ ਲੱਗੇ ਸੀ ਅੱਜ, ਡਾਕਟਰ ਨੇ ਆ ਕੇ ਲਾ ਕੇ ਜਾਣੀ ਹੈ। ਬਾਕੀ ਸ਼ੇਅਰ ਵੀਡੀਓ ਕਰ ਦਿਆ ਕਰੋ ਜੀ, ਤੁਹਾਨੂੰ ਅਹ ਅਪੀਲ ਕਰਦਾ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਅਹ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੂੰ ਮੈਂ ਕਹਿਣਾ, ਫੇਸਬੁੱਕ ਤੇ ਜਾਂ YouTube ਤੇ ਦੇਖ ਰਹੇ ਹੋ ਜਾਂ ਇਹ, ਅਹ ਆਪਣੇ ਇਹਦੇ ਤੇ ਤੁਸੀਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ, ਇਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਸ ਸਾਡੀ ਅਪੀਲ ਹੈ, ਸ਼ੈੱਡ ਪਾ ਦਿਓ ਸਾਨੂੰ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।